ਪਿੰਡ ਜੀ ਸਾਡਾ ਲੱਕੜਵਾਲਾ, ਮੁਕਤਸਰ ਦੇ ਨੇੜੇ।
ਠੀਕ ਹੈ ਬੇਬੇ ਜੀ, ਤੇ ਕੀ ਦਿੱਕਤ ਸੀਗੀ ਤੁਹਾਨੂੰ?
ਦਿੱਕਤ ਜੀ ਮੈਨੂੰ ਸਾਲ ਹੋ ਗਿਆ, ਪਾਸਾ ਖੜਾ ਸੀ।
ਠੀਕ ਹੈ, ਕਿਹੜਾ ਪਾਸਾ ਸੀ ਜੀ?
ਪਾਸਾ ਆਹ।
ਸੱਜੇ ਵਾਲਾ?
ਹਾਂ।
ਠੀਕ ਹੈ ਜੀ, ਹੁਣ ਠੀਕ ਹੋ?
ਹਾਂਜੀ, ਹੁਣ ਠੀਕ ਆ। ਡਾਕਟਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ। ਸਾਲ ਹੋ ਗਿਆ ਸੀ ਮੈਨੂੰ ਫਿਰਦੀ ਨੂੰ, ਬਹੁਤ ਪੈਸਾ ਲਾਇਆ। ਪਰ ਇੱਥੋਂ ਮੈਨੂੰ ਲੱਗਦਾ 15 ਦਿਨ ਹੀ ਨਹੀਂ ਹੋਏ ਮੈਨੂੰ ਹਜੇ।
ਅੱਛਾ, 15 ਦਿਨਾਂ 'ਚ ਠੀਕ ਹੋ ਗਏ ਤੁਸੀਂ?
ਹਾਂ, 15 ਦਿਨਾਂ 'ਚ, 15 ਦਿਨ ਹੋਏ ਨਹੀਂ ਮੇਰੇ ਹਿਸਾਬ ਨਾਲ।
ਚਲੋ ਵਧੀਆ ਗੱਲ। ਤੇ ਚੱਕਿਓ ਬਾਂਹ, ਕਿਹੜੀ ਸੀਗਾ ਪਾਸਾ ਜੀ?
ਆ ਜੀ।
ਹੁਣ ਜਾਂਦੀ ਹੈ ਤਾਂ ਜੀ?
ਹਾਂਜੀ।
ਬਹੁਤ ਫਰਕ ਪੈ ਗਿਆ ਹਨਾ ਜੀ?
ਹਾਂ, ਬਹੁਤ ਫਰਕ ਪੈ ਗਿਆ ਜੀ, ਬਹੁਤ ਬਹੁਤ।
ਤੇ ਪਹਿਲਾਂ ਕਿੰਨਾ ਟਾਈਮ ਹੋ ਗਿਆ ਬੇਬੇ ਤੁਹਾਨੂੰ ਦਿੱਕਤ ਨੂੰ? ਚਲੋ ਕਰ ਲਓ ਥੱਲੇ।
ਦਿੱਕਤ ਨੂੰ ਜੀ ਸਾਲ ਹੋ ਗਿਆ।
ਸਾਲ ਹੋ ਗਿਆ ਜੀ।
ਹਾਂ।
ਬਹੁਤ ਦਵਾਈ ਖਾਧੀ ਜੀ?
ਬਹੁਤ ਦਵਾਈ ਖਾਧੀ, ਬਠਿੰਡੇ ਤੋਂ ਤੇ ਅਰਨੀ ਵਾਲਿਓਂ ਤੇ ਬਾਂਬਾ ਤੋਂ, ਔਲਖਾਂ ਤੋਂ। ਮੈਂ ਦਵਾਈ ਖਾਣ ਵਾਲੀ ਤੋਂ ਕਸਰ ਹੀ ਨਹੀਂ ਛੱਡੀ।
ਠੀਕ ਹੈ, ਹੁਣ ਬਿਲਕੁਲ ਠੀਕ ਹੋ ਜੀ?
ਬਿਲਕੁਲ ਠੀਕ ਹੈ ਜੀ, ਬਿਲਕੁਲ।
ਭਾਈ 15 ਦਿਨ ਹੀ ਹੋਏ ਦਵਾਈ ਲੈਂਦੇ ਨੂੰ।
ਹਾਂ, 15 ਦਿਨ ਹੀ ਹੋਏ ਆ। ਬਹੁਤ ਬਾਂਹ ਵੀ ਸਹੀ ਹੋ ਗਈ ਤੇ ਵੀ ਜਿਵੇਂ ਧੌਣ ਵੀ ਸਹੀ ਹੋ ਗਈ। ਧੌਣ ਵੀ ਬਹੁਤ ਇੱਥੋਂ ਆ ਜੀ ਬਹੁਤ ਜ਼ਿਆਦਾ ਦੁਖਦੀ ਸੀ।
ਠੀਕ ਹੈ।
ਦਵੜੀ ਖਾਨੇ।
ਠੀਕ ਹੈ ਜੀ।
ਉਹ ਦਵੜੀ ਖਾਨੇ ਵਾਲਿਆਂ ਨੇ ਦੱਸਿਆ ਸੀ ਵੀ ਤੁਸੀਂ ਇੱਥੇ ਆਓ, ਕੀ ਗੋਨਿਆਣੇ।
ਗੋਨਿਆਣੇ।
ਗੋਨਿਆਣੇ ਆਓ ਤੁਸੀਂ। ਉਹ ਮੁੰਡੇ ਨੂੰ ਸ਼ੂਗਰ ਸੀ, ਉਹ ਠੀਕ ਹੋਇਆ ਸੀ ਤੇ ਮੈਨੂੰ ਤਾਂ ਪ੍ਰੋਬਲਮ ਸੀਗੀ। ਮੇਰੇ ਦਿਓਰ ਦਾ ਮੁੰਡਾ ਆਇਆ ਸੀ ਇੱਥੇ ਦਵੜੀ ਖਾਨੇ, ਉਹਦੇ ਵੀ ਨਾਮ ਤੇ ਹੈ।
ਠੀਕ ਹੈ ਬੇਬੇ।
ਮੇਰੇ ਵੀ ਨਾਮ ਤੇ ਹੈ।
ਠੀਕ ਹੈ ਬੇਬੇ।
ਉੱਥੋਂ ਆਏ ਸੀ। ਉੱਥੋਂ ਇੱਥੇ ਆ ਕੇ ਫਿਰ ਇੱਥੇ ਤਾਂ ਸੁਰਗ ਹੀ ਬਣ ਗਿਆ ਨਾ। ਇੰਨੇ ਧੱਕੇ ਖਾ ਖਾ ਕੇ ਸਾਲ ਭਰ ਤੇ ਵਧੀਆ ਠੀਕ ਹੋਏ ਪਏ ਹਾਂ।
ਠੀਕ ਹੈ ਬੇਬੇ।
ਇਹੋ ਜਿਹਾ ਡਾਕਟਰ ਤਾਂ ਥਿਆਉਣਾ ਹੀ ਨਹੀਂ ਸਾਨੂੰ।
ਓਕੇ ਬੇਬੇ ਜੀ।
ਕੋਈ ਖਾਸ ਪੈਸੇ ਵੀ ਨਹੀਂ ਵੀ ਖਾਸ ਪੈਸੇ ਲੈਂਦੇ ਆ।
ਸਸਤਾ ਵੀ ਹੈ ਨਾਲ।
ਹਾਂ, ਜਮਾਂ ਸਸਤਾ, ਸਸਤਾ ਹੀ ਹੈ। ਤੇ ਉੱਥੇ ਨਾਲ ਸਕੈਨ ਵੀ ਕਰਾਓ, ਟੈਸਟ ਕਰਾਓ, ਸ਼ੂਗਰ ਦਾ ਕਰਾ ਲਓ, ਹੋਰ ਕਰਾ ਲਓ, ਤੇ ਉੱਥੇ 1500, 2000 ਤੋਂ ਘੱਟ ਲੈਂਦੇ ਨਹੀਂ। ਬਠਿੰਡੇ ਉਹਦੇ ਸਾਡਾ ਟੈਸਟ ਕੀਤੇ ਆ ਤੇ ਦਵਾਈ ਦਿੱਤੀ ਆ ਤੇ ਮੈਨੂੰ ਲੱਗਦਾ 2500 ਰੁਪਈਆ ਲੈ ਲਿਆ। ਕਿਹੜਾ ਹਸਪਤਾਲ ਆ ਕਹਿੰਦੇ?
ਗਾਣੀ ਦੱਸਣਾ ਬਸ।